ਮੱਥੇ ਵਟ ਬੋਲੇ, ਯਾਰੀ ਸੱਪ ਵਾਂਗ ਵਿਸ ਘੋਲੇ। ਰੱਖੇ ਕੋਲ ਸਿੰਘਾਂ ਦੇ ਟੋਲੇ, ਮਾਂ ਛਕਾਵੇਂ ਬੋਟੀਆਂ। ਚਰਖੀ ਚਾੜ੍ਹ ਉਡਾ ਦੂੰ ਬਾਗੀ ਰਾਜ ਦਿਆ, ਸਿੰਘਾਂ ਨੂੰ ਛਕਾਵੇਂ ਰੋਟੀਆਂ।
ਓ ਆਖਿਆ ਸਿੰਘ ਨੇ ਮੁਸਕਰਾ ਕੇ, ਬੈਠੇ ਖਾਂ ਜੀ ਹੋਸ਼ ਭੁਲਾ ਕੇ, ਐਵੇਂ ਕਹੋ ਝੂਠ ਸਮਝਾ ਕੇ, ਲਾ ਸ਼ਰਮ ਸੂਬਿਆ, ਦਰ ਆਇਆਂ ਦੀ ਸੇਵਾ ਕਰਨੀ ਪੈਂਦੀ ਆ, ਸਿੰਘਾਂ ਦਾ ਧਰਮ ਸੂਬਿਆ।
ਉਹ ਪਾ ਕੇ ਖਾਨ ਮੱਥੇ ਵਟ ਬੋਲੇ, ਯਾਰੀ ਸੱਪ ਵਾਂਗ ਬਿਸ ਘੋਲੇ। ਰੱਖੇ ਕੋਲ ਸਿੰਘਾਂ ਦੇ ਟੋਲੇ, ਮਾਂ ਛਕਾਵੇਂ ਬੋਟੀਆਂ। ਚਰਖੀ ਚਾੜ੍ਹ ਉਡਾ ਦੂੰ ਬਾਗੀ ਰਾਜ ਦਿਆ, ਰਾਜ ਦਿਆ, ਸਿੰਘਾਂ ਨੂੰ ਛਕਾਵੇਂ ਰੋਟੀਆਂ।
ਓ ਆਖਿਆ ਸਿੰਘ ਨੇ ਮੁਸਕਰਾ ਕੇ, ਬੈਠੇ ਖਾਂ ਜੀ ਹੋਸ਼ ਭੁਲਾ ਕੇ, ਐਵੇਂ ਕਹੋ ਝੂਠ ਸਮਝਾ ਕੇ, ਲਾ ਸ਼ਰਮ ਸੂਬਿਆ, ਦਰ ਆਇਆਂ ਦੀ ਸੇਵਾ ਕਰਨੀ ਪੈਂਦੀ ਆ, ਸਿੰਘਾਂ ਦਾ ਧਰਮ ਸੂਬਿਆ।
ਉਹ ਜਿਹੜੇ ਸਿੰਘ ਛੰਭਾਂ ਵਿੱਚ ਰਹਿੰਦੇ, ਤੈਨੂੰ ਖਬਰ ਲੋਕ ਸਭ ਕਹਿੰਦੇ। ਡਾਕੇ ਦਿਨੇ ਰਾਤ ਨੇ ਪੈਂਦੇ, ਰੱਖਦੇ ਨੀਤਾਂ ਖੋਟੀਆਂ। ਚਰਖੀ ਚਾੜ੍ਹ ਉਡਾ ਦੂੰ ਬਾਗੀ ਰਾਜ ਦਿਆ, ਸਿੰਘਾਂ ਨੂੰ ਛਕਾਵੇਂ ਰੋਟੀਆਂ।
ਓ ਨਾ ਕੋਈ ਵੈਰੀ ਨਹੀਂ ਬੇਗਾਨਾ, ਨਾ ਕੋਈ ਵੈਰੀ ਨਹੀਂ ਬੇਗਾਨਾ, ਸਭ ਨੂੰ ਏਕ ਬਰਾਬਰ ਜਾਨਾ। ਹਿੰਦੂ ਮੁਸਲਮ ਏਕ ਸਮਾਨਾ, ਲਿਆ ਜਨਮ ਸੂਬਿਆ, ਦਰ ਆਇਆਂ ਦੀ ਸੇਵਾ ਕਰਨੀ ਪੈਂਦੀ ਆ, ਸਿੰਘਾਂ ਦਾ ਧਰਮ ਸੂਬਿਆ।
ਉਹ ਰੱਖੇ ਕੋਲ ਭਗੌੜੇ ਬੰਦੇ, ਰਲ ਕੇ ਰਾਤ ਤੋੜਦੇ ਜਾਂਦੇ। ਤੇਰੇ ਯਾਰ ਹੋ ਗਏ ਧੰਦੇ, ਨਾਲ ਡਕੈਤਾਂ ਓਟੀਆਂ। ਚਰਖੀ ਚਾੜ੍ਹ ਉਡਾ ਦੂੰ ਬਾਗੀ ਰਾਜ ਦਿਆ, ਰਾਜ ਦਿਆ, ਸਿੰਘਾਂ ਨੂੰ ਛਕਾਵੇਂ ਰੋਟੀਆਂ।
ਓ ਦੋਵੇਂ ਟਾਈਮ ਗੁਰੂ ਜਸ ਗਾਈਏ, ਖੇਤੀ ਕਰਕੇ ਕਿਰਤ ਕਮਾਈਏ, ਕੱਢ ਦਸਵੰਧ ਵੰਡ ਕੇ ਖਾਈਏ, ਤੈਨੂੰ ਭਰਮ ਸੂਬਿਆ, ਦਰ ਆਇਆਂ ਦੀ ਸੇਵਾ ਕਰਨੀ ਪੈਂਦੀ ਆ, ਸਿੰਘਾਂ ਦਾ ਧਰਮ ਸੂਬਿਆ।
ਓ ਤੇਰੀਆਂ ਬਹੁਤ ਰਿਪੋਰਟਾਂ ਆਈਆਂ ਓ, ਤੇਰੀਆਂ ਬਹੁਤ ਰਿਪੋਰਟਾਂ ਆਈਆਂ, ਭਗਤ ਨਰੰਜਣੀ ਦਵੇ ਗਵਾਈਆਂ। ਵਿੱਚ ਇਲਾਕੇ ਧੁੰਮਾਂ ਪਾਈਆਂ, ਰਕਮਾਂ ਲੁੱਟੇ ਮੋਟੀਆਂ। ਚਰਖੀ ਚਾੜ੍ਹ ਉਡਾ ਦੂੰ ਬਾਗੀ ਰਾਜ ਦਿਆ, ਸਿੰਘਾਂ ਨੂੰ ਛਕਾਵੇਂ ਰੋਟੀਆਂ।
ਓ ਨਾ ਕੋਈ ਚੋਰ ਕਿਸੇ ਕੋਲ ਆਵੇ, ਨਾ ਕੋਈ ਸੰਨ੍ਹ ਕਿਸੇ ਦੇ ਲਾਵੇ। ਰੋਟੀ ਭੁੱਖਾ ਜ਼ਰੂਰੀ ਖਾਵੇ, ਕਹੇ ਇੱਕ ਕਰਮ ਸੂਬਿਆ। ਦਰ ਆਇਆਂ ਦੀ ਸੇਵਾ ਕਰਨੀ ਪੈਂਦੀ ਆ, ਸਿੰਘਾਂ ਦਾ ਧਰਮ ਸੂਬਿਆ।
ਓ ਹੋ ਜਾ ਮੁਸਲਮਾਨ ਜਾਂ ਪੌਤ, ਫੋਕੀ ਧਰਮ ਦੀ ਕਰੇ ਸਲੌਤਾ। ਨਹੀਂ ਤਾਂ ਖੜੀ ਸਰਾਣੇ ਮੌਤ, ਕਿਵੇਂ ਕੱਸ ਲੰਗੋਟੀਆਂ। ਚਰਖੀ ਚਾੜ੍ਹ ਉਡਾ ਦੂੰ ਬਾਗੀ ਰਾਜ ਦਿਆ, ਰਾਜ ਦਿਆ। ਸਿੰਘਾਂ ਨੂੰ ਛਕਾਵੇਂ ਰੋਟੀਆਂ।
ਓ ਰਹੇਗਾ ਮਸਤ ਧਰਮ ਵਿੱਚ ਪੂਰਾ, ਰਹੇਗਾ ਮਸਤ ਧਰਮ ਵਿੱਚ ਪੂਰਾ, ਤੇਰਾ ਰਹੇਗਾ ਕੰਮ ਅਧੂਰਾ। ਮੰਗੇ ਮੌਤ ਖੜ੍ਹਾ ਸਿੰਘ ਸੂਰਾ, ਨੇਕ ਕਰਮ ਸੂਬਿਆ। ਦਰ ਆਇਆਂ ਦੀ ਸੇਵਾ ਕਰਨੀ ਪੈਂਦੀ ਆ, ਸਿੰਘਾਂ ਦਾ ਧਰਮ ਸੂਬਿਆ।